ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਅੱਜ ਦਾ ਬਲੌਗ ਜੀ ਚੱਲੇ ਕਹਿੰਦੇ ਜੀਰਕਪੁਰ ਨੂੰ ਪ੍ਰਮੋਸ਼ਨ ਕਰਨ, ਬਾਕੀ ਪ੍ਰਮੋਸ਼ਨ ਦਿਖਾਉਂਦੇ ਬੁੱਧੂ ਹੁਣਾਂ ਦੀ ਕਿਦਾਂ ਦੇ ਹੋਣੇ। ਭਲਵਾਨ ਦੀ ਵੀ ਚੈੱਕ ਕਰਿਓ। ਬਾਕੀ ਗੋਲੇ ਹੁਣਾਂ ਨੂੰ ਲੱਗ ਗਈਆਂ ਟੋਲਟਾਂ, ਅੰਨ ਬਗਾਨਾ ਸੀ ਅੰਕਲ, ਟੋਲਟਾਂ ਲੱਗ ਗਈਆਂ ਜੀ ਮੁੰਡੇ ਨੂੰ ਸਾਡੇ ਨੂੰ। ਆਹ ਦੇਖੋ ਜੀ, ਦਵਾਈ ਲੈਂਦਾ ਫਿਰਦਾ ਹੁਣ। ਅੰਕਲ ਕੀ ਕਹਿੰਦੇ ਗੋਲੇ? ਠੰਡ ਲਵਾ ਲਈ ਅੰਕਲ ਜੀ ਇਹਨੇ, ਠੰਡ ਲਵਾ ਲਈ ਜੀ, ਕਹਿੰਦੇ ਠੰਡ ਨਾਲ ਟੱਟੀਆਂ ਲੱਗ ਗਈਆਂ, ਕਹਿੰਦੇ ਕੱਪੜੇ ਪਾ ਲਾ ਅੰਕਲ ਕਹਿੰਦੇ, ਪਰ ਮੰਨਦਾ ਨਹੀਂ ਅੰਕਲ। ਆ ਦੇਖ ਲਓ ਜੀ, ਆ ਗੋਲੀਆਂ ਲੈ ਲੀਆਂ ਹੁਣ ਟੱਟੀਆਂ ਦੀਆਂ ਤੇ ਚੱਲੇ ਹੁਣ ਜੀ, ਫਿਰ ਪਾਉਂਦੇ ਆ ਜੀਰਕਪੁਰ ਜਾ ਕੇ ਤੁਹਾਨੂੰ ਪੂਰਾ ਬਲੌਗ ਦਿਖਾਉਂਦੇ ਆ। ਆ ਲਓ ਜੀ, ਪਾਊਡਰ ਵੀ ਪਾਉਣ ਲੱਗਾ, ਕਹਿੰਦਾ ਤਿੰਨ ਚਾਰ ਵਾਰੀ ਆਈ ਆਈ ਵੀ ਇਦਾਂ ਜਿੱਦਾਂ ਕਹਿੰਦਾ ਵਿਆਹਾਂ 'ਚ ਕੇਲੇ ਵਾਲੀ ਚਟਨੀ ਨਹੀਂ ਹੁੰਦੀ ਇਦਾਂ ਦੀ। ਚੱਲ ਚਲੀਏ, ਆ ਜਾ ਛੇਤੀ ਫੇ। ਆ ਲਓ ਜੀ, ਇੱਧਰ ਹੋ ਗਿਆ ਤਿਆਰ। ਅੰਕਲ ਜੀ, ਮੁੰਡੇ ਨੂੰ ਟੱਟੀਆਂ ਨਹੀਂ ਹਟਦੀਆਂ ਕੱਲ ਦੀਆਂ, ਪਰਹੇਜ ਕੋਈ ਦੱਸੋ।
जुआल खिलाया करो तो जल्दी हो जाएगा।
ਕੀ ਖਿਲਾ ਦਈਏ?
जवान जवान होता है ना, हाँ, उसका पानी या थोड़ा पिला दिया।
ਜਵੈਣ, ਪਰ ਉਹ ਸਾਲਾ ਖਾਈ ਜਾਂਦਾ, ਫਰੀ ਦਾ ਖਾਈ ਜਾਂਦਾ, ਹਟਦਾ ਹੀ ਨਹੀਂ ਉਹ। ਲਓ ਜੀ, ਤੁਰ ਪਏ ਕਹਿੰਦੇ, ਹੁਣ ਪਹੁੰਚ ਗਏ ਆਪਾਂ ਕਿੱਥੇ ਭਾਜੀ? ਰਾਜਪੁਰੇ ਲਾਗੇ ਪਹੁੰਚਣ ਵਾਲੇ ਆ।
ਉਸਤਾਦ ਪੰਜ ਜੂਸ ਬਣਾ ਦੇ, ਮਿੱਠਾ ਨਾ ਪਾਈ ਤੇ ਨਮਕੀਨ ਪਾ ਦੇ, ਐਨ ਵਧੀਆ ਜਿਹਾ ਬਣਾ ਦੇ।
ਲਓ ਜੀ, ਤੇ ਬਾਕੀ ਇੱਧਰ ਤਾਂ ਛੋਲੇ ਪੂਰੀਆਂ ਭਾਜੀ ਖਾ ਕੇ ਆਏ ਭਲਵਾਨ ਹੋਣੀ, ਤੇ ਬੁੱਧੂ ਵੀ ਮੰਗਦਾ ਸੀ।
ਤੇ ਇਹਨੇ ਕਿਹੜਾ ਜੂਸ ਛੱਡਣਾ ਹੁਣ।
ਹਾਂ, ਬੁੱਧੂ ਦਾ ਨੈਣਾ ਤੜਾਉਣਾ ਜੀ ਅੱਜ। ਇਹ ਵੀ ਕਹਿੰਦਾ ਸੀ ਮੈਨੂੰ ਦੱਸਿਆ ਨਹੀਂ ਛੋਲੇ ਪੂਰੀਆਂ ਆ ਘਰ।
ਬੁੱਧੂ ਹੁਣਾਂ ਨੂੰ ਅੱਜ ਚਾਅ ਪਤਾ ਕਿੰਨਾ ਪ੍ਰਮੋਸ਼ਨ ਦਾ, ਗੁਰਦੁਆਰੇ ਵਾਲਾ ਗ੍ਰੰਥੀ ਮਗਰੋਂ ਉੱਠਿਆ ਹੋਣਾ ਅੱਜ, ਉਦੋਂ ਵੀ ਪਹਿਲਾਂ ਦਾ ਉੱਠਿਆ, ਜਿਹੜੇ
ਹਾਂ ਹਾਂ, ਅੱਗੇ ਬੁੱਧੂ ਨੂੰ ਨਹੀਂ ਤਾਂ ਫੋਨ ਕਰੋ ਜੀ, ਘੱਟੋ ਘੱਟ ਨਹੀਂ ਘਰ ਜਾ ਕੇ ਭਲਵਾਨ ਨੂੰ ਭੇਜਣਾ ਇਹਨੂੰ, ਫੇਰ ਜਾ ਕੇ ਉੱਠਦੇ ਸੀ। ਤੇ ਅੱਜ ਭਾਜੀ ਅੱਜ ਪਹਿਲੀ ਮੇਰੇ ਖਿਆਲ ਨਾਲ ਹਨਾ ਅੱਜ ਘੰਟੀ ਪੂਰੀ ਨਹੀਂ ਹੋਈ ਹੋਣੀ।
ਬਾਰਾਂ ਇੱਕ ਵਜੇ ਤੇ ਜਾ ਕੇ ਮਸਾਂ ਹੀ ਹੈਂ ਪੀ ਲਾ ਨਾ ਵਧੀਆ
ਚਾਰ ਕਰੀ ਯਾਰ, ਚਾਰ। ਇੱਧਰ ਗੋਲੇ ਹੁਣ ਨੂੰ ਟੋਲਟਾਂ ਲੱਗੀਆਂ ਭਾਜੀ,
ਹੈਂ, ਤੇ ਕਹਿ ਦੇ ਉਹਨੂੰ ਚਾਰ ਬਣਾ ਦੇ ਦੇਵੇ।
ਚਾਰ ਕਰਦੀ ਯਾਰ। ਤੇ ਬਾਕੀ ਇੱਧਰ ਛੋਲੇ ਪੂਰੀਆਂ ਭਾਲਦਾ ਸੀ ਬੁੱਧੂ, ਉੱਥੇ ਵੀ ਖਾਣ ਨੂੰ ਤਾਂ ਕੁਝ ਹੋਣਾ ਵਾ, ਉੱਥੇ ਵੀ ਲਿਆਉਂਦੇ ਤੁਹਾਨੂੰ ਕੁਝ ਖਿਲਾਉਂਦੇ ਪਿਲਾਉਂਦੇ।
ਉਹਨੇ ਕਰਾ ਲਏ
ਕੀ ਖਾਣਾ ਦੱਸ, ਉੱਥੇ ਕਹਿ ਦਈਏ ਉਹਨਾਂ ਨੂੰ। ਚਿਕਨ ਖਾਊਂਗਾ ਜਾਂ ਕੀ ਖਾਣਾ?
ਜੋ ਮਰਜ਼ੀ ਖਿਲਾ ਦੇਣਾ ਇਹਨਾਂ ਨੂੰ,
ਅੱਬਲ ਤਾਂ ਇਹਨਾਂ ਨੂੰ ਭੁੱਖੇ ਰੱਖੀਏ ਭਾਜੀ ਕਹਿੰਦੇ। ਆਂਦਰਾਂ ਕਿੱਦਾਂ?
ਭੁੱਖੇ ਰਹੋ।
ਨਹੀਂ ਹਟਦਾ ਜੀ, ਨਹੀਂ ਹਟਦਾ ਭਲਵਾਨ, ਨਹੀਂ ਹਟਦਾ। ਉਹ ਦੇਖੋ ਜੀ ਉਧਰ ਚਾਈ ਬਹੁਤ ਆ ਜੀ ਇੱਧਰ ਕਹਿੰਦੇ। ਭਲਵਾਨ ਜੀ ਲੱਤ ਚੱਕ ਕੇ ਪਿੱਛੇ ਕਰੰਟ ਨਾ ਲਵਾ ਲਿਓ, ਝਾਫੇ ਹੋ ਜਾਣ ਝਾਫੇ। ਪੰਜਾਬੀ ਡਾਂਸ ਹੈ ਤਾਂ ਲੱਤ ਚੱਕ ਕੇ ਬਹਿ ਕੇ ਬਹਿ ਕੇ ਆ ਦੇ ਬਾਜੀ।
ਆ ਦੇ, ਚੱਲ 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 ਚੱਲ, ਬਹਿ ਕੇ ਬਹਿ ਕੇ ਬਹਿ ਕੇ, ਹਾਂ ਚੱਲ।
ਆ ਭੋਲੇ ਦੀ ਆ ਝੋਲੀ, ਇਹ ਤਾਂ ਇਦਾਂ ਲੱਗਦੀ ਜਿੱਦਾਂ ਬੱਕਰੀ ਦੇ ਥਣਾਂ ਚੋਂ ਕੱਢ ਕੇ ਲਿਆਂਦੀ ਹੁੰਦੀ ਆ, ਬੱਕਰੀ ਦੇ ਥੱਲੇ ਬੰਨੀ ਹੁੰਦੀ ਆ।
ਕਿੱਦਾਂ ਭਾਜੀ?
ਮੈਂ ਕਿਹਾ ਇਦਾਂ ਦੀ ਝੋਲੀ ਤਾਂ ਬੱਕਰੀ ਦੇ ਥਣਾਂ 'ਚ ਪਾਈ ਹੁੰਦੀ ਆ।
ਬੱਕਰੀ ਦੇ ਥਣਾਂ 'ਚ ਬੰਨੀ ਹੁੰਦੀ ਜਿਹੜੀ ਭਲਵਾਨ ਨੇ ਪਵਾਤੀ ਇੱਧਰ ਜੀ ਗੋਲੇ ਨੇ। ਭਲਵਾਨ ਜੀ ਝਾਫੇ ਹੋ ਜਾਣ ਯਾਰ, ਇੱਕ ਵਾਰੀ ਚੰਗੀ ਤਰ੍ਹਾਂ ਮੜ ਜਾ। ਸਾਹ ਚੜ ਗਿਆ ਹੈ, ਕੀ ਹੋਇਆ? ਰੁਕ ਜਾ, ਕਹਿੰਦਾ ਹੁਣ ਸਾਹ ਚੜ ਗਿਆ ਜੀ। ਤੇਜ਼ ਤੇਜ਼, ਚੱਲ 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 ਚੱਲ। ਕੀ ਕਹਿੰਦੇ ਬਾਜੀ?
ਮੈਂ ਕਿਹਾ ਛੋਲੇ ਪੂੜੀਆਂ ਥੱਲੇ ਕਰ ਲਾ, ਹੋਰ ਖਾਣਾ ਵੀ ਆ।
ਚਲੋ ਭਲਵਾਨ ਜੀ। ਲਓ ਜੀ ਪਹੁੰਚ ਗਏ ਮੁੰਡੇ ਕਹਿੰਦੇ ਇੱਧਰ ਪ੍ਰਮੋਸ਼ਨ ਤੇ, ਤੇ ਪਹਿਲਾਂ ਖਾਦੇ ਚਿਪਸ ਤੇ ਫੇਰ ਖਾਦੇ ਚੋਕੋ ਪਾਈ, ਤੇ ਹੁਣ ਭਾਜੀ
ਹੈਲੋ ਮੰਮੀ, ਆ ਸੌਦੇ ਦੀ ਪਰਚੀ ਭੇਜ ਦਿਓ, ਇੱਥੇ ਸਸਤਾ ਬਹੁਤ ਆ, ਆਪਾਂ ਤਾਂ ਫ੍ਰੀ ਮਿਲਣਾ ਆ। ਖੰਡ ਦੀ ਬੋਰੀ ਪੂਰੀ ਲਿਖ ਦਿਓ ਚਾਹੇ ਵਿੱਚ।
ਇੱਧਰ ਆਏ ਜੀ।
ਨੌ ਰੁਪਏ ਦਾ ਰਿਫਾਈਂਡ ਆ ਜੀ, ਆ ਭੇਜ ਦਿਓ। ਚੌਲ ਚੂਲ ਜਿਹੜੇ ਮਰਜ਼ੀ ਆ, ਛੇ ਮਹੀਨਿਆਂ ਦਾ ਲੈ ਕੇ ਭੇਜ ਦਿਓ, ਕੋਈ ਨਹੀਂ।
ਹਾਂ
ਚੰਗਾ।
ਗੋਲੇ ਕੇ ਕੀ ਚਾਹੀਦਾ ਇੱਧਰ? ਗੋਲੇ ਕੇ ਭਾਜੀ ਇੱਧਰ। ਲਓ ਜੀ ਰਿਬਨ ਕੱਟ ਹੋਣ ਲੱਗਾ ਜੀ। ਕੀ ਕਹਿੰਦਾ ਗੋਲੇ?
ਮੈਂ ਕਿਹਾ ਦੇਖ ਲੈ ਕਿੰਨੇ ਦਿਨ ਦਿਨ ਬਿਨ ਦਾ ਪਤਾ ਨਹੀਂ ਲੱਗਦਾ ਕਿੱਥੇ ਮਨਜੀਤ ਹੋਣੀ ਕਰਦੀਆਂ ਜੇਬਾਂ ਕੱਟਦੇ ਹੁੰਦੇ ਸੀ, ਇੱਥੇ ਰੀਵਨ ਕੱਟਣ ਲੱਗੇ।
ਹਾਂ ਅੱਜ ਰਿਬਨ ਕੱਟਣ ਆਇਆ ਭਾਜੀ ਇੱਧਰ। ਲਓ ਜੀ ਇੱਧਰ ਬਲੌਗ ਪੂਰਾ ਦਿਖਾਉਣਾ ਜੀ ਭਾਜੀ।
ਮਨਜੀਤ ਭਾਜੀ ਬਲੋਰ ਤੂੰ ਸਾਰੀਆਂ ਜੇਬਾਂ ਤੂੰ ਕੱਟਦਾ ਸੀ।
ਭਾਜੀ ਇੱਥੇ ਵੀ ਬਣਾ ਦਿਓ ਮੜ ਜਾ ਜੀ, ਇੱਥੇ ਮੜ ਜਾ ਫੜਾ ਦਿਓ, ਇੱਥੇ ਬਣਾ ਦਿਓ, ਟੇਢੀ ਬਣਾਇਓ ਭਾਜੀ।
ਲੋ ਯਹੀ ਪਕੜਨਾ, ਇੱਕ ਵੀਡੀਓ ਬਣਾ ਲਿਓ। ਲੈ
ਟੇਢੀ ਬਣਾਈਓ।
ਭਾਜੀ ਇਹ ਸਨੈਪਚੈਟ ਬਣਾ ਤੇ ਨੱਪ ਕੇ ਰੱਖੀ ਜਦੋਂ ਸ਼ੁਰੂ ਹੋ ਲੈ
ਦੰਦਾਂ ਨਾਲ ਕੱਟਣਾ ਰਿਬਨ ਕਹਿੰਦੇ, ਦੰਦਾਂ ਨਾਲ ਕੱਟਣਾ।
ਲੈ ਬਸ ਮੈਂ ਵੀਡੀਓ ਬਣ ਰਹੀ ਆ,
ਹਲੇ ਹਲੇ ਬਣਾਈ ਆ।
ਉਹ ਭੋਲੇ ਦਾ ਬਲੌਗ ਬਣ ਰਿਹਾ।
ਮੈਂ ਤੈਨੂੰ ਕਹਾ ਬੋਲੇ ਬੋਲੇ ਨਹੀਂ ਨਾ, ਦੁਬਾਰਾ ਕਰਵਾ ਦੇ। ਲਿਓ ਕੈਂਚੀ ਕਿੱਧਰ ਹੈ? ਆ ਜੀ ਜੀ
ਇੱਧਰ ਜੀ ਪ੍ਰੈਸ ਵਾਲੇ ਵੀ ਪਹੁੰਚੇ ਆ ਤੇ ਫੋਟੋ ਖਿੱਚਣ ਲੱਗੇ ਜੀ। ਕਿੱਦਾਂ ਬਾਜੀ?
ਮੈਂ ਕਿਹਾ ਇੱਕ ਵੱਡੀ ਲਾਈਟ ਮੇਰੇ ਮੂੰਹ ਵੱਲ ਨੂੰ ਕਰ ਦਿਓ।
ਹਾਂ,
ਖੜੇ ਹੋ ਕੇ
ਉਹ ਕਾਹਦੇ
ਰੰਗ ਥੋੜਾ ਜਿਹਾ ਸਾਫ਼ ਆ ਜਾਊਗਾ। ਨਹੀਂ ਨਹੀਂ, ਕੋਈ ਚੱਕਰ ਨਹੀਂ, ਮੈਂ ਮਜ਼ਾਕ ਕਰਦਾ।
ਆ ਇੱਧਰ। ਲਓ ਜੀ, ਲਓ ਜੀ, ਇੱਧਰ ਭਰਾ ਆਏ ਜੀ ਮੋਹਾਲੀ ਤੋਂ, ਤੇ ਇੱਧਰ ਵੀ ਭਰਾ ਹੈਗੇ ਡੇਰਾ ਬੱਸੀ ਵਾਲੇ ਜੀ, ਡੇਰਾ ਬੱਸੀ ਤੋਂ। ਤੇ ਬਾਕੀ ਭਾਜੀ ਹੁਣੀ ਕਹਿੰਦੇ ਗੋਲੇ ਨੂੰ ਭਾਜੀ ਟੂਰਨਾਮੈਂਟ ਤੇ ਕਿੱਦਾਂ ਗਿਆ?
ਭਾਜੀ ਨੂੰ ਪੁੱਛ, ਇਹ ਦੂਰੋਂ ਆਇਆ ਭਾਜੀ।
ਹਾਂ ਹਾਂ,
ਦਸ ਹਜ਼ਾਰ ਕਿੱਥੋਂ ਆਇਆ? ਇਹ ਕੁੰਭ ਦੇ ਮੇਲੇ ਤੋਂ ਆਇਆ।
ਕੁੰਭ ਦੇ ਮੇਲੇ ਤੋਂ ਆਏ ਜੀ ਭਾਜੀ ਹੁਣੀ। ਤੇ ਭਾਜੀ ਕਿੱਦਾਂ, ਭਾਜੀ ਹੁਣੀ ਕਹਿੰਦੇ ਬਠਿੰਡੇ ਗਿਆ ਸੀ ਮੈਚ ਤੇ।
ਮੈਂ ਦੱਸਿਆ ਵੀ ਕਲੀ ਦੀ ਸੇਵਾ ਜਿੱਦਾਂ ਇਹਨੇ ਲਈ ਆ। ਕਲੀ ਅੱਜ ਕੱਲ ਹਲਕੀ ਬਹੁਤ ਆਉਂਦੀ, ਮਾੜੀ ਜਿਹੀ ਹਵਾ ਚੱਲਦੀ ਉੱਡ ਜਾਂਦੀ ਹੈ ਤਾਂ ਵਿਚਾਰਾ ਫੋਨ ਤੇ ਹੀ ਰਹਿੰਦਾ ਆ। ਤੇ ਬਾਕੀ ਇਦਾਂ ਮੇਰਾ ਵੀਰ ਪੰਪ ਵੀ ਲੈ ਰਿਹਾ ਇਹ, ਨਾਲ ਇਹਦੇ ਡੈਡੀ ਨੇ ਪਾਣੀ ਵੀ ਪਿਲਾਇਆ ਕਰਨਾ।
ਤੇ
ਜਿੱਦਾਂ ਇਹ ਸੇਵਾਦਾਰ ਹਾਈ ਫਾਈ ਬਣਨਾ, ਇਕੱਲੇ ਪਲੇਅਰਾਂ ਨੂੰ ਹੀ ਪਿਲਾਉਣਾ ਇਹਨਾਂ ਨੇ, ਹੋਰਾਂ ਨੂੰ ਨਹੀਂ ਕਿਸੇ ਨੂੰ ਪਿਲਾਉਣਾ ਇਹ।
ਹਾਂ, ਤੇ ਬਾਕੀ ਮਾੜਾ ਜਿਹਾ ਭਾਜੀ ਆਏ ਹੁਣ, ਕਹਿ ਦਿਓ ਮਾੜਾ ਜਿਹਾ ਇੱਕ ਵਾਰੀ।
ਭਾਜੀ ਆ ਦੋ ਦੋ ਕਿਲੋ ਖੰਡ ਪੈਕ ਕਰਾ ਦਿਓ, ਸਾਰੇ ਭਰਾਵਾਂ ਨੂੰ ਮਿੱਠਾ ਦੇਣਾ ਆਪਾਂ।
ਲਓ ਜੀ, ਇਹਦਾ ਭਰਾ ਆਏ ਜੀ ਮਿਲਣ। ਕਹਿੰਦਾ ਲੋਕਲ ਹੀ ਆ ਭਾਜੀ, ਚੰਡੀਗੜ੍ਹ ਤੋਂ ਹੀ ਹਨਾ।
ਹਾਂਜੀ ਭਾਈ, ਹਾਂਜੀ, ਲੋਕਲ ਹੈ ਜੀ। ਹਾਂਜੀ ਵੀਰ, ਜ਼ੀਰਕਪੁਰ ਤੋਂ।
ਇੱਧਰ ਲਓ ਜੀ, ਜੀਰਕਪੁਰ ਗੋਲੇ ਹੁਣੇ ਹੋਏ ਆ ਦਿਵਾਲੇ ਚੌਲਾਂ ਦੇ।
ਇਹ ਭਾਜੀ ਹੁਣੀ ਇਹ ਤੋਂ ਖਾਣ ਤੋਂ ਬਾਅਦ ਕਹਿੰਦੇ ਅਸੀਂ ਤੁਹਾਨੂੰ ਵਧੀਆ ਖਿਲਾਉਣਾ, ਜਿੱਦਾਂ ਬਾਰਬੀਕਿਊ ਨੇਸ਼ਨ।
ਤੇ ਬਾਕੀ ਇੱਧਰ ਬੁੱਧੂ ਹੁਣ ਵੀ ਝਾਕ ਰਹੇ ਆ, ਕੋਲਾ ਦੇਖ ਰਹੇ ਆ, ਕੋਲਾ ਹਜੇ ਬਾਅਦ ਚੋਂ ਮਿਲਣਾ ਹਜੇ।
ਦਾਦਾ ਦੋ ਮਿੰਟ ਰੁਕ ਜਾ।
ਬਸ ਪਹਿਲਵਾਨ ਜੀ ਕਿੱਦਾਂ ਆਵੇ ਕੁਛ ਆਵੇ ਕਹਿੰਦਾ ਜੀ।
ਬਹੁਤ ਉਹ ਆਪਾਂ ਚੈੱਕ ਕਰ ਲਿਆ
ਲਓ ਜੀ, ਬੁੱਧੂ ਹੁਣ ਕਰਨਗੇ ਪ੍ਰਮੋਸ਼ਨ, ਉਹ ਵੀ ਦਿਖਾਉਂਦੇ ਆ ਤੁਹਾਨੂੰ।
ਧਰਨ ਪਾਈ ਤੇ ਜੋ ਜੋ ਆਫਰਾਂ ਲੱਗੀ।
ਚੱਲ ਪਹਿਲਵਾਨ ਜੀ ਕਰੋ ਤੁਸੀਂ ਵੀ ਨਾਲੇ।
ਚਲੋ ਤੂੰ ਵੀ ਨਾਲ ਹੀ ਦੱਸੋ ਮੜ ਜਾ ਕਿੱਥੇ ਪਹੁੰਚੇ ਆ।
ਭਲਵਾਨ ਜੀ, ਕਿੱਥੇ ਆਏ ਆਪਾਂ?
ਆਪਾਂ ਜੀਰਕਪੁਰ ਪਹੁੰਚੇ ਆ।
ਹਾਂ।
ਤੇ ਇੱਥੇ ਬੀ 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 ਵਾਲਿਆਂ ਦੇ,
ਹਾਂ,
ਕਿਹਨਾਂ ਦੇ?
ਬੀ ਬੀ ਮਾਰਟ ਵਾਲਿਆਂ ਦੇ, B W mart ਵਾਲਿਆਂ ਦੇ।
B W. ਹਾਂ
ਹਾਂਜੀ
ਆਫਰਾਂ ਬਹੁਤ ਆ ਜਾਣੀ ਕਿ ਸਾਰੇ ਸਮਾਨਾਂ ਦੇ।
ਹਾਂ।
ਕੀ ਆਫਰਾਂ?
ਇੱਕ ਦੇ ਨਾਲ ਦੋ ਦੋ, ਇੱਕ ਦੇ ਨਾਲ ਦੋ ਦੋ ਚੀਜ਼ਾਂ ਫ੍ਰੀ ਆ।
ਇੱਕ ਦੇ ਨਾਲ ਦੋ ਦੋ। ਚੱਲ ਬੁੱਧੂ, ਦੱਸੋ ਹੁਣ ਮੜ ਜਾ ਕੀ ਕੀ ਆ।
ਦੋ ਦੋ ਚੀਜ਼ਾਂ ਫ੍ਰੀ ਆ।
ਹੈ ਆਹ ਸਮਾਨ ਆ ਬਾਹਰ ਲਈ ਇਹਨੇ ਬਾਹਰਲੇ ਬਾਹਰ ਲਈ ਯਾਰ ਆਹ ਸਮਾਨ ਤਾਂ ਇਹ
ਭਲਵਾਨ ਜੀ, ਆ ਬਿਸਕੁਟ ਇਹ ਇੱਥੇ ਦੇ ਆ, ਕਿੱਧਰਲੇ ਆ ਬਿਸਕੁਟ ਹੈ?
ਆ ਜਹਾਜ਼ ਚ ਮਿਲਦੇ ਥੱਲੇ ਲੋਟਸ ਦੇ,
ਬਾਹਰ ਲਈ ਆਹ ਉਹ ਹੈ
ਉਹ ਚੈੱਕ ਕਰ, ਸਮਾਨ ਉਧਰਲਾ ਹੀ ਆ ਸਾਰਾ, ਹਨਾ?
ਉਧਰ ਆਇਆ, ਉਧਰ ਆਈ। ਹੋਰ ਕੀ
ਬਾਕੀ ਆ
ਉੱਪਰ ਕੋਸਕੋ ਵਾਲੇ ਆ।
ਹੋਰ ਕੀ
ਬਾਕੀ ਆ ਆਪਾਂ ਕੀ ਕਹਿ ਸਕਦੇ ਇਹਨੂੰ?
ਹੈ? ਇੱਧਰ ਵੀ ਸਮਾਨ ਖਾਣ ਨੂੰ
ਇੱਧਰ ਕੀ ਆ?
ਨਹੀਂ, ਤੂੰ ਆਪ ਦੱਸ,
ਖਾਣ ਨੂੰ ਨਹੀਂ, ਖਾਣ ਨੂੰ ਸਮਾਨ ਮਿਲਦਾ ਜਿਹੜਾ ਉਹ ਸੈਂਡਵਿਚ, ਦੂਜੇ ਬਰਗਰ ਬੁਰਗਰ।
ਨਹੀਂ, ਦੱਸ ਭਲਵਾਨ, ਕਿਹੜਾ ਖਾਣ ਨੂੰ?
ਤੂੰ ਵੀ ਦੱਸ, ਆਪ ਵੀ ਦੱਸ।
ਹਾਂਜੀ, ਲਓ ਜੀ, ਬਾਕੀ ਚੈੱਕ ਕਰੋ, ਕੋਕ ਕੂਕ ਪਤਾ ਨਹੀਂ ਕੀ ਕੁਛ ਆ, ਗਰੋਸਰੀ ਦਾ ਸਮਾਨ ਸਾਰਾ ਹੀ ਜੀ, ਕੌਫੀਆਂ, ਗਰੋਸਲੀ
ਰੁਕ ਜਾ, ਉੱਥੇ ਖੜਾ ਹੋ ਤੂੰ, ਰੁਕ ਜਾ ਉੱਥੇ। ਇਹਦਾ ਬਰੋਕਲੀ ਦਾ ਕੀ ਇੱਧਰ ਆ, ਇੱਕ ਦੇ ਨਾਲ ਇੱਕ ਇਹ ਵੀ ਦੱਸ ਦੇ, ਇੱਧਰ ਇੱਧਰ ਵੀ ਦਿਖਾ ਦੇ, ਇੱਧਰ ਵੀ।
ਲਓ ਜੀ, ਕਰੋ ਚੈੱਕ। ਕਰਾਤਾ ਭਾਜੀ ਚੈੱਕ, ਲਓ ਜੀ।
ਤੇ ਬਾਕੀ ਇਹਦੇ ਨਾਲ ਇੱਕ ਦੇ ਨਾਲ ਦੋ ਫ੍ਰੀ,
ਹਾਂਜੀ, ਇੱਕ ਫ੍ਰੀ,
ਨਾਲ ਦੋ ਫ੍ਰੀ
ਦੋ।
ਦੋ ਫ੍ਰੀ।
ਇਹਦੇ, ਦੋ ਇੱਕ ਨਾਲ ਦੋ ਫ੍ਰੀ ਆ।
ਓਹੋ, ਸੌਰੀ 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 ਸੌਰੀ।
ਸੇਵਾ ਸੇਵਾ ਇਹਦਾ।
ਕਹਿੰਦੇ ਭੋਲਾ ਕਹਿੰਦਾ ਜਿਹੜੀ ਤੁਹਾਨੂੰ ਘਰ ਦੇ ਵਿੱਚ ਗਰੋਸਰੀ ਨਹੀਂ ਮਿਲਦੀ, ਉਹ ਇੱਥੇ ਮਿਲ ਜਾਊਗੀ। ਜੇ ਘਰੇ ਮਿਲੀ ਗਈ ਤਾਂ ਇੱਥੇ ਕਿਸੇ ਨੇ ਕੀ ਕਰਨ ਆਉਣਾ ਇਹਨੂੰ ਪੁੱਛੋ।
ਚਲੋ ਭਲਵਾਨ, ਭਲਵਾਨ ਹੁਣੇ ਭਾਜੀ ਇੱਧਰ ਪ੍ਰਮੋਸ਼ਨ ਕਰੂਗਾ ਭਲਵਾਨ। ਚਲੋ ਭਲਵਾਨ ਜੀ, ਹੋਰ ਕੀ ਕੀ ਆ?
ਇੱਥੇ ਦਾ ਸਮਾਨ ਆ ਜਿਹੜਾ ਇੱਕ ਨਾਲ ਦੋ ਦੋ ਫ੍ਰੀ ਆ ਭਰਾਵਾ।
ਅੱਛਾ
ਇਹਦਾ ਇੱਕ ਹੈ ਵੇਚਣਾ ਘੱਟ ਮਿਲਾ, ਸੇਵਾ ਜ਼ਿਆਦਾ ਲੱਗਦੀ ਨਾ।
ਅੱਛਾ, ਇੱਧਰ ਵੀ ਆ ਦੇਖ ਲੈ, ਇੱਧਰ ਵੀ।
ਆ ਸਰਫ ਸੁਰਫ, ਆ ਸਰਫਾਂ ਆ ਸਰਫਾਂ ਸੁਰਫਾਂ, ਕਿਤਾਬਾਂ ਲਾ, ਪੈਨ ਪੁੰਨ ਸਾਰੇ ਸਭ।
ਬੋਲੋ, ਕੀ ਕਹਿਣਾ ਕੁਛ ਹੈ? ਬੁੱਧੂ ਕਿੱਥੇ ਆ? ਇਹਦੀ ਪ੍ਰਮੋਸ਼ਨ ਕਰਨੇ ਬੁੱਧੂ ਦੀ, ਇਹਦੇ ਕੁੱਤੇ ਖਾਣੇ ਕਰਦੇ, ਇਹਦੀ ਕਰਾਉਂਦੇ ਪ੍ਰਮੋਸ਼ਨ। ਆ ਦੇਖਿਓ ਜੀ। ਬਾਕੀ
एक के साथ दो फ्री है भाजी। ये हैवलो ब्रांड्स का ड्राई प्रीमियम रेंज है ये।
ਇਹਦੀ ਪਾ ਦੇ, ਇਹਦੀ ਸੇਵ ਕਰ ਲਈ ਉਦਾਂ ਇੰਸਟਾ ਤੇ ਵੀ ਸੇਮ ਹੀ ਚੜਦੇ।
ਹਾਂ, ਕਰ ਲਈਏ।
ਚਲੋ ਚੈੱਕ ਨਾਲੋਂ ਨਾਲ ਜੀ, ਘੈਂਟ ਤੋਂ ਘੈਂਟ ਆਫਰ ਭਾਈ ਸਾਰਾ।
ਆਹ ਦੇਖ ਲਓ, ਭੈਣ ਚੋ ਕਾਦੀ ਪ੍ਰਮੋਸ਼ਨ ਇਧਰ ਦੇ ਲਓ। ਮਗਰ ਇਹ ਆ ਕਮਲ ਨਹੀਂ ਪਿਆ।
ਕਮਲ ਪਿਆ।
ਉਹਨਾਂ ਨੇ ਦੱਸਿਆ ਕਿ ਇੱਦਾਂ ਇੱਦਾਂ ਆਫਰਾਂ ਦੱਸਣੀਆਂ।
ਹਾਂ,
ਬੁੱਧੂ ਹੋਣੀ ਉਹਦੇ ਫੋਨ ਲੈ ਕੇ ਮਗਰ ਜਿੱਦਾਂ ਭੇਡਾਂ ਨਹੀਂ ਫਿਰਦੀ ਹੁੰਦੀਆਂ, ਇੱਕ ਭੇਡ ਮਗਰ, ਪਤਾ ਨਹੀਂ।
ਹੋਰ ਪਤਾ ਹੀ ਨਹੀਂ ਕੁਛ। ਆ ਭਲਵਾਨ ਜੀ, ਤੁਸੀਂ ਪ੍ਰਮੋਸ਼ਨ ਕਰਕੇ ਦਿਖਾਓ ਇਹਨੂੰ ਮੜ ਜਾ।
ਤੁਸੀਂ ਪ੍ਰਮੋਸ਼ਨ ਦਿਖਾਓ।
ਹਾਂ, ਨਹੀਂ, ਇੱਥੇ ਯਾਰ ਸਾ ਇੱਕ ਨਾਲ ਦੋ ਦੋ ਚੀਜ਼ਾਂ ਫ੍ਰੀ ਆ। ਬਹੁਤ ਵਧੀਆ ਸਮਾਨ ਆ, ਵਧੀਆ ਬਾਹਰਲਾ ਸਮਾਨ ਆ।
ਹਾਂ, ਤੈਨੂੰ ਤਾਂ ਸਾਲੇ ਪੈਸੇ ਮਿਲਨੇ ਆ ਉਹਨਾਂ ਦਾ ਤੂੰ
ਬੁੱਧੂ, ਬੁੱਧੂ,
ਚੱਲ ਚੱਲ ਚੱਲ, ਬਣਾ ਤਾਂ ਲੈ ਇੱਧਰ। ਲਓ ਜੀ, ਇੱਧਰ ਗੁੱਸਾ ਕਰ ਗਿਆ ਬੁੱਧੂ। ਫਿਰ ਚਾਰ ਅੱਖਰ ਪੜ੍ਹ ਲੋ।
ਬੁੱਧੂ ਵਿਚਾਰਾ। ਇਹ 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 ਉਹ ਨਹੀਂ ਨਹੀਂ
ਗਲੋਸਲੀ ਕਹੀ ਜਾਂਦਾ, ਗਲੋਸਲੀ ਕਹੀ ਜਾਂਦਾ ਉਹ।
ਗਲੋਸ ਨੇ ਪੈਸੇ ਦੇਣੇ ਤਾਂ ਗਲੋਸ ਲਈ ਕੀ ਹੁੰਦੀ ਹੈ?
ਗਾਲਾਂ ਕਾਹਦੇ ਪੈਣੀਆਂ? ਆਇਆ ਕੀ ਕਰਨਾ ਕਰ ਫੇ।
ਆਇਆ ਕੀ ਕਰਨੇ ਆ? ਪੈਸੇ ਨਾ ਲਵੋ,
ਓਏ ਓਏ,
ਪੈਸੇ ਨਾ ਲਵੋ, ਤੁਹਾਨੂੰ ਪਤਾ ਜਦ
ਇਹਨੂੰ ਬਣਾ ਲਾਂ ਵੀਡੀਓ, ਬਣਾ ਲਾਂ ਵੀਡੀਓ।
ਇਹ ਪ੍ਰਮੋਸ਼ਨ ਗੂੰਗੇ ਵਾਲੀ ਕਾਂਡੇ ਚੁੱਪ ਕਰਕੇ ਜਿਹੜੇ ਇੱਥੇ ਕੰਮ ਤੇ ਲੱਗੇ ਉਹ ਤੇ ਕੰਡੇ ਆਪ ਹੀ ਸਮਝ ਲਿਓ।
ਆਪ ਹੀ ਸਮਝ ਲਿਓ ਤੁਸੀਂ।
ਜਾਣ ਕਿ ਤਾਂ ਪੈਕਟ ਹੀ ਦਿਖਾਉਣੇ ਬੁੱਧੂ ਨੇ ਇਦਾਂ L I V H healthy life healthy.
ਹਾਂ ਹਾਂ, ਚੱਲ ਬੁੱਧੂ, ਬਣਾ ਲਾ ਛੇਤੀ।
ਚੱਲ ਬੁੱਧੂ, ਚੱਲ
ਭਲਵਾਨ ਜੀ, ਤੇਰੇ ਨਾਲੋਂ ਭਲਵਾਨ ਚੰਗਾ ਤੇ ਸਾਰਾ ਕੁਝ ਨਾਮ ਪੜ੍ਹ ਕੇ ਦੱਸੀ ਜਾਂਦਾ, ਇਹ ਆ, ਇਹ ਆ। ਚੱਲ ਨਾ ਇਹਦੇ ਰੁਕ ਗਿਆ ਬੁੱਧੂ ਯਾਰ।
ਚੱਲ। ਉਦੋਂ ਤਾਂ ਕਹਿੰਦਾ ਹੁੰਦਾ ਸੀ ਦੋ ਰੋਟੀਆਂ ਹੋਰ ਦਿਓ।
ਮਿੱਡੇ ਮੀਲ ਜਦੋਂ ਖਾਂਦਾ ਹੁੰਦਾ ਸੀ। ਚੱਲ ਬਣਾ ਲਾ ਫੇ। ਇੱਧਰ ਲਓ ਜੀ, ਬੁੱਧੂ ਹੁਣੀ ਉਹ ਪ੍ਰਮੋਸ਼ਨ ਹੋਣੀ ਜਿਹੜੀ ਇੱਕ ਵਾਰੀ ਕੀਤੀ ਸੀ, ਚੇਤਾ ਬਲੌਗਾਂ ਵਾਲਿਆਂ ਨੂੰ? ਜਿਨ੍ਹਾਂ ਨੂੰ ਚੇਤਾ ਕਮੈਂਟ ਕਰਕੇ ਦੱਸਿਓ ਜੀ। ਕਹਿੰਦੇ ਇਮੀਗ੍ਰੇਸ਼ਨ ਵਾਲੀ, ਜਿਹੜੇ ਬਲੌਗ ਦੇਖੋਗੇ ਕਰਿਓ ਕਮੈਂਟ, ਇਮੀਗ੍ਰੇਸ਼ਨ ਵਾਲਾ ਬਲੌਗ ਕਿਹਨੇ ਕਿਹਨੇ ਦੇਖਿਆ ਬੁੱਧੂ ਦੀ ਪ੍ਰਮੋਸ਼ਨ ਵਾਲਾ ਜੀ। ਬਾਕੀ ਭਲਵਾਨ ਜੀ, ਹੋਰ ਕੁਛ?
ਬਹੁਤ ਜਾਣੀ ਕਿ ਫਾਇਦਾ ਹੀ ਫਾਇਦਾ ਜੀ।
ਫਾਇਦਾ ਹੀ ਫਾਇਦਾ ਆ ਕਹਿੰਦਾ।
ਆ ਲੈ ਆ ਲੈ, ਬੁੱਧੂ ਨੇ ਲੱਭ ਗਏ ਮੈਨੂੰ ਕੋ ਪੈ ਗਏ।
ਰੁਕ ਜਾ, ਰੁਕ ਜਾ, ਰੁਕ ਜਾ।
ਤੂੰ ਟੱਟੀ ਕਰਦੀ ਸਾਲਾ ਰਾਤ ਵਿੱਚ।
ਆ ਲੈ ਚੱਕ ਬੁੱਧੂ, ਲੱਭ ਗਏ, ਲੱਭ ਗਏ, ਇੱਧਰ ਲੱਭ ਗਏ।
ਬੁੱਧੂ ਨੇ ਮੇਰੀ ਪੋਕੋ ਪੈ।
ਹਾਂ, ਇਹ ਕਾਹਦੇ?
ਇਹ ਦੋ ਵਾਰੀ ਤਾਂ ਰਾਤ ਟੱਟੀ ਕਰ
ਦੋ ਵਾਰੀ ਜੀ ਲੀਕ ਹੋ ਗਏ ਬੁੱਧੂ ਹੁਣੀ, ਦੋ ਵਾਰੀ ਹੋ ਗਏ ਲੀਕ ਜੀ। ਹਾਂਜੀ, ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡਾਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡਾਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।